ਪਿਆਰੇ ਦਰਸ਼ਕ ਸਾਥੀਓ, ਅੱਜ ਮੈਂ ਆਪਣੇ ਨਿਬੰਧਾਂ ਦੀ ਪੁਸਤਕ ਸੱਚ ਆਖਿਆਂ ਭਾਂਬੜ ਮੱਚਦਾ ਏ ਵਿੱਚੋਂ ਅਗਲੇ ਨਿਬੰਧ ਦੀ ਪੇਸ਼ਕਾਰੀ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ। ਇਸ ਨਿਬੰਧ ਦਾ ਸਿਰਲੇਖ ਹੈ ਜਨਗਣਨਾ, ਭਾਵ ਮਰਦਮਸ਼ੁਮਾਰੀ। ਭਾਰਤ ਸਰਕਾਰ ਹਰ ਦਸ ਸਾਲਾਂ ਬਾਅਦ ਦੇਸ਼ ਦੇ ਨਾਗਰਿਕਾਂ ਦੀ ਗਿਣਤੀ ਕਰਦੀ ਹੈ। ਇਹ ਗਿਣਤੀ ਬਹੁਪੱਖੀ ਹੁੰਦੀ ਹੈ, ਭਾਵ ਮਰਦਾਂ ਅਤੇ ਔਰਤਾਂ ਦੀ ਵੱਖ-ਵੱਖ ਗਿਣਤੀ, ਹਰ ਉਮਰ ਦੇ ਬੱਚਿਆਂ ਦੀ ਗਿਣਤੀ, ਹਰ ਪਰਿਵਾਰ ਦੀ ਆਰਥਿਕ ਹਾਲਤ, ਉਸ ਘਰ ਵਿੱਚ ਵਾਹਨ ਕਿੰਨੇ ਹਨ, ਟੈਲੀਵਿਜ਼ਨ, ਫਰਿੱਜਾਂ ਦੀ ਗਿਣਤੀ ਆਦਿ ਦੀ ਸਾਰੀ ਜਾਣਕਾਰੀ ਲਈ ਜਾਂਦੀ ਹੈ। ਹਰ ਵਿਅਕਤੀ ਦਾ ਧਰਮ, ਜਾਤ, ਮਾਤ ਭਾਸ਼ਾ ਆਦਿ ਦੇ ਅੰਕੜੇ ਪ੍ਰਾਪਤ ਕੀਤੇ ਜਾਂਦੇ ਹਨ। ਇਸ ਨਾਲ ਦੇਸ਼ ਵਿੱਚ ਵੱਧ ਰਹੀ ਜਨਸੰਖਿਆ ਦਾ ਪਤਾ ਲੱਗਦਾ ਹੈ, ਲੋਕਾਂ ਦੀ ਆਰਥਿਕ ਹਾਲਤ ਦਾ ਪਤਾ ਲੱਗਦਾ ਹੈ, ਸਰਕਾਰ ਨੂੰ ਆਪਣੀਆਂ ਲੋਕ ਭਲਾਈ ਸਕੀਮਾਂ ਬਣਾਉਣ ਵਿੱਚ ਮਦਦ ਮਿਲਦੀ ਹੈ। ਇਹ ਵੱਖਰੀ ਗੱਲ ਹੈ ਕਿ ਲੋਕ ਭਲਾਈ ਸਕੀਮਾਂ ਹੇਠਲੇ ਗਰੀਬਾਂ ਲੋਕਾਂ ਤੱਕ ਨਹੀਂ ਪਹੁੰਚਦੀਆਂ। ਭਾਰਤ ਬਹੁਤ ਧਰਮੀ, ਬਹੁਤ ਜਾਤੀ, ਬਹੁ ਭਾਸ਼ਾਈ ਅਤੇ ਬਹੁ ਕਬੀਲਾਈ ਵਿੱਚ ਵੰਡਿਆ ਹੋਇਆ ਦੇਸ਼ ਹੈ। ਹਰ ਧਰਮ, ਹਰ ਜਾਤ, ਹਰ ਭਾਸ਼ਾ, ਹਰ ਕਬੀਲਾ ਆਪਣੀ ਆਪਣੀ ਹੋਂਦ ਬਚਾਉਣ ਵਿੱਚ ਲੱਗਾ ਹੋਇਆ ਹੈ। ਆਪੋ ਆਪਣੀ ਹੋਂਦ ਦੀ ਤਾਕਤ ਦਿਖਾਉਣ ਲਈ ਹਰ ਦਸ ਸਾਲਾਂ ਬਾਅਦ ਇਹ ਜ਼ਿਆਦਾ ਹੀ ਹਰਕਤ ਵਿੱਚ ਆ ਜਾਂਦਾ ਹੈ। ਉਂਝ ਹਰ ਸਮੂਹ ਦਾ ਇਹ ਫਿਕਰ ਹਰ ਰੋਜ਼ ਹੀ ਬਣਿਆ ਰਹਿੰਦਾ ਹੈ ਕਿ ਉਹਦੀ ਹੋਂਦ ਨੂੰ ਕੋਈ ਆਂਚ ਨਾ ਆ ਜਾਵੇ। ਹੁਣ ਰਾਸ਼ਟਰੀ ਸਵੈ ਸੇਵਕ ਸੰਘ ਭਾਵ ਆਰ ਐਸ ਐਸ ਪਿਛਲੇ ਕੁਝ ਸਾਲਾਂ ਤੋਂ ਇਹ ਨਾਅਰਾ ਲਗਾ ਰਹੀ ਹੈ, ਹਿੰਦੂ, ਹਿੰਦੀ, ਹਿੰਦੁਸਤਾਨ। ਇਸ ਨਾਅਰੇ ਨੇ ਬਾਕੀ ਸਮੂਹਾਂ ਵਿੱਚ ਤੌਖਲੇ ਡਰ ਪੈਦਾ ਕਰ ਦਿੱਤੇ ਹਨ। ਉਹਨਾਂ ਨੇ ਮੁਸਲਮਾਨਾਂ ਉੱਤੇ ਵਿਸ਼ੇਸ਼ ਹਮਲੇ ਕਰਨੇ ਸ਼ੁਰੂ ਕੀਤੇ ਹੋਏ ਹਨ। ਇਸ ਦੇ ਸਾਧੂ ਸਾਧਵੀਆਂ ਵੀ ਅਨੈਤਿਕ ਭਾਸ਼ਾ ਵਰਤਣ ਵਿੱਚ ਗੁਰੇਜ਼ ਨਹੀਂ ਕਰਦੇ। ਉਹ ਖੁੱਲ੍ਹੇਆਮ ਹਿੰਦੂਆਂ ਨੂੰ ਤਾਅਨੇ ਮਾਰਦੇ ਹਨ ਕਿ ਮੁਸਲਮਾਨ ਚਾਰ ਚਾਰ ਵਿਆਹ ਕਰਵਾ ਕੇ ਦਰਜਨਾਂ ਦਰਜਨਾਂ ਬੱਚੇ ਪੈਦਾ ਕਰਕੇ ਦੇਸ਼ ਵਿੱਚ ਆਪਣੀ ਜਨਸੰਖਿਆ ਵਧਾ ਰਹੇ ਹਨ ਤੇ ਹਿੰਦੂਓ, ਤੁਸੀਂ ਦੋ ਦੋ ਬੱਚੇ ਪੈਦਾ ਕਰਕੇ ਥੱਕ ਜਾਂਦੇ ਹੋ, ਤੁਸੀਂ ਵੀ ਵੱਧ ਤੋਂ ਵੱਧ ਬੱਚੇ ਪੈਦਾ ਕਰੋ। ਇਹ ਭਾਸ਼ਾ ਉਹ ਸਾਧੂ ਸਾਧਵੀਆਂ ਬੋਲ ਰਹੀਆਂ ਹਨ ਜਿਨ੍ਹਾਂ ਖੁਦ ਵਿਆਹ ਨਹੀਂ ਕਰਵਾਇਆ ਹੋਇਆ। ਉਹ ਦੂਜਿਆਂ ਦੀ ਮਰਦਾਨਗੀ ਨੂੰ ਵੰਗਾਰ ਵੰਗਾਰ ਕੇ ਹੱਲਾਸ਼ੇਰੀ ਦੇ ਰਹੀਆਂ ਹਨ। ਮੈਨੂੰ ਕਈ ਵਾਰ ਲੱਗਦਾ ਹੈ ਕਿ ਸਾਰਾ ਦੇਸ਼ ਹੀ ਜਨਸੰਖਿਆ ਵਧਾਉਣ ਦੀ ਦੌੜ ਵਿੱਚ ਲੱਗਾ ਹੋਇਆ ਹੈ। ਇਹਨਾਂ ਨੂੰ ਕਿਸੇ ਹੋਰ ਗੱਲ ਦੀ ਚਿੰਤਾ ਨਹੀਂ। ਗਰੀਬੀ, ਮਹਿੰਗਾਈ, ਬੇਰੁਜ਼ਗਾਰੀ, ਭੁੱਖਮਰੀ, ਰਿਸ਼ਵਤਖੋਰੀ ਇਸ ਦੇਸ਼ ਲਈ ਕੋਈ ਚਿੰਤਾ ਦਾ ਵਿਸ਼ਾ ਨਹੀਂ ਹੈ। ਇਸ ਲਈ ਇੱਥੇ ਚੋਣਾਂ ਵਿੱਚ ਵੀ ਇਹ ਮੁੱਦੇ ਕੋਈ ਅਹਿਮੀਅਤ ਨਹੀਂ ਰੱਖਦੇ। ਇੱਥੋਂ ਤੱਕ ਕਿ ਪੰਚਾਇਤ ਇਲੈਕਸ਼ਨ ਵਿੱਚ ਤਾਂ ਗੋਤਾਂ ਤੇ ਢੇਰੀਆਂ ਨੂੰ ਵੀ ਦੇਖਿਆ ਜਾਂਦਾ ਹੈ। ਇਹ ਦੇਸ਼ ਹਰ ਰੋਜ਼ ਆਪਣੇ ਆਪ ਨਾਲ ਹੀ ਲੜ ਰਿਹਾ ਹੈ। ਇਸ ਨੂੰ ਬਾਹਰਲੇ ਕਿਸੇ ਹੋਰ ਦੁਸ਼ਮਣ ਦੀ ਲੋੜ ਨਹੀਂ। ਅਸੀਂ ਭਾਰਤ ਵਾਸੀ ਆਪਣੇ ਆਪ ਦੇ ਹੀ ਦੁਸ਼ਮਣ ਬਣੇ ਬੈਠੇ ਹਾਂ। ਅਸੀਂ ਬਾਹਰ ਜਿੰਨੇ ਮਰਜ਼ੀ ਦਮਗਜੇ ਮਾਰੀਏ, ਪਰ ਅੰਦਰੋਂ ਅਸੀਂ ਖੋਖਲੇ ਹਾਂ। ਆਪੋ ਆਪਣੇ ਸਮੂਹਾਂ ਦੀ ਗਿਣਤੀ ਵਧਾਉਣ ਵਾਲੀ ਸੋਚ ਨੇ ਦੇਸ਼ ਦੀ ਆਬਾਦੀ ਸਵਾ ਅਰਬ ਤੱਕ ਲੈ ਆਂਦੀ ਹੈ। ਹੁਣ ਦੋ ਹਜ਼ਾਰ ਇੱਕੀ ਦੀ ਜਨਗਣਨਾ ਵਿੱਚ ਇਹ ਹੋਰ ਵੱਧ ਜਾਵੇਗੀ। ਇੰਨੀ ਵੱਡੀ ਜਨਸੰਖਿਆ ਨੂੰ ਭੋਜਨ, ਸਿੱਖਿਆ, ਰੁਜ਼ਗਾਰ ਮੁਹੱਈਆ ਕਰਵਾਉਣਾ ਅਤਿ ਕਠਿਨ ਹੋ ਜਾਵੇਗਾ। ਭੁੱਖਮਰੀ ਹੋਰ ਵੱਧ ਜਾਵੇਗੀ। ਦੇਸ਼ ਦੇ ਨੇਤਾ ਦਮਗਜੇ ਮਾਰ-ਮਾਰ ਲੋਕਾਂ ਨੂੰ ਦੇਸ਼ ਦੀ ਅਸਲੀ ਹਕੀਕਤ ਵੱਲ ਧਿਆਨ ਵੀ ਨਹੀਂ ਧਰਨ ਦੇਣਗੇ। ਆਚਾਰੀਆ ਰਜਨੀਸ਼ ਭਾਵ ਓਸ਼ੋ ਨੇ ਭਵਿੱਖਬਾਣੀ ਕੀਤੀ ਹੋਈ ਹੈ ਕਿ ਅਗਲੀ ਮਹਾਂਪਰਲੋ ਇਸ ਧਰਤੀ ਤੇ ਜੇ ਕੋਈ ਹੋਈ ਤਾਂ ਉਹ ਜਨਸੰਖਿਆ ਵਿਸਫੋਟ ਵਜੋਂ ਹੋਵੇਗੀ। ਪਰ ਅਸੀਂ ਕਿੱਥੇ ਹਾਂ ਕਿਸੇ ਦੀ ਸੁਣਨ ਵਾਲੇ? ਅਸੀਂ ਤਾਂ ਉਹਨਾਂ ਮਹਾਮੂਰਖਾਂ ਪਿੱਛੇ ਲੱਗੇ ਹੋਏ ਹਾਂ ਜਿਹੜੇ ਪੜ੍ਹੇ ਪੁੜ੍ਹੇ ਤਾਂ ਹੈ ਨਹੀਂ, ਪਰ ਸੰਤਾਂ ਦੇ ਬੁਰਕੇ ਪਾ ਕੇ ਸਾਡੇ ਅਨਪੜ੍ਹ ਹੀ ਨਹੀਂ ਸਗੋਂ ਪੜ੍ਹੇ ਲਿਖੇ ਲੋਕਾਂ ਨੂੰ ਵੀ ਗੁੰਮਰਾਹ ਕਰ ਲੈਂਦੇ ਹਨ। ਮੇਰੇ ਦਾਦਾ ਦਾਦੀ ਦੇ ਬਾਰਾਂ ਬੱਚੇ ਸਨ, ਮੇਰੇ ਮਾਤਾ ਪਿਤਾ ਦੇ ਪੰਜ। ਮੈਂ ਆਪਣੇ ਵਿਆਹ ਤੋਂ ਪਹਿਲਾਂ ਹੀ ਪਲਾਨਿੰਗ ਕਰ ਲਈ ਸੀ ਕਿ ਮੈਂ ਦੋ ਬੱਚੇ ਹੀ ਪੈਦਾ ਕਰਾਂਗਾ। ਮੇਰੇ ਤਾਏ ਦੇ ਲੜਕੇ ਨੇ ਵੀ ਮੇਰੇ ਮੁਤਾਬਕ ਫੈਸਲਾ ਕਰ ਲਿਆ। ਮੇਰੇ ਦੋ ਬੱਚੇ ਹੋ ਗਏ, ਇੱਕ ਬੇਟਾ ਤੇ ਇੱਕ ਬੇਟੀ। ਉਸ ਦੇ ਵੀ ਦੋ ਬੱਚੇ ਹੋ ਗਏ, ਬੇਟਾ ਤੇ ਬੇਟੀ। ਮੈਂ ਉਸ ਨੂੰ ਕਿਹਾ ਕਿ ਚੱਲ ਆਪਾਂ ਨਸਬੰਦੀ ਕਰਵਾ ਲਈਏ। ਉਹ ਚੁੱਪ ਕਰ ਗਿਆ। ਜਦੋਂ ਮੈਂ ਉਸ ਨੂੰ ਚੁੱਪ ਚੁੱਪ ਤੋੜਨ ਲਈ ਮਜਬੂਰ ਕੀਤਾ ਤਾਂ ਉਸਨੇ ਕਿਹਾ ਕਿ ਤੇਰੀ ਭਰਜਾਈ ਕਹਿੰਦੀ ਆ ਕਿ ਮੈਨੂੰ ਇੱਕ ਮੌਕਾ ਹੋਰ ਦੇ ਦਿਓ, ਮੈਂ ਮੁੰਡਿਆਂ ਦੀ ਜੋੜੀ ਬਣਾਉਣੀ ਆ। ਮੈਂ ਕਿਹਾ ਤੇਰੀ ਮਰਜ਼ੀ। ਉਸਨੇ ਘਰਵਾਲੀ ਨੂੰ ਇੱਕ ਮੌਕਾ ਹੋਰ ਦੇ ਦਿੱਤਾ। ਅਗਲੀ ਵਾਰ ਮੁੰਡਿਆਂ ਦੀ ਜੋੜੀ ਬਣਨ ਦੀ ਬਜਾਏ ਕੁੜੀਆਂ ਦੀ ਜੋੜੀ ਬਣ ਗਈ। ਭਰਜਾਈ ਨੇ ਇੱਕ ਤਰਲਾ ਹੋਰ ਮਾਰਿਆ ਕਿ ਇੱਕ ਮੌਕਾ ਹੋਰ, ਪਰ ਉਸਨੇ ਕਿਹਾ ਕਿ ਨਹੀਂ, ਹੁਣ ਹੋਰ ਮੌਕਾ ਨਹੀਂ ਕੋਈ। ਅਸੀਂ ਦੋਨੋਂ ਪਿੰਡ ਦੀ ਡਿਸਪੈਂਸਰੀ ਦੇ ਡਾਕਟਰ ਮਗਰ ਗੇੜੇ ਕੱਢਣ ਲੱਗ ਪਏ। ਡਾਕਟਰ ਸਾਡੇ ਤੋਂ ਹੈਰਾਨ ਸੀ ਕਿ ਅਸੀਂ ਇਸ ਕੰਮ ਲਈ ਲੋਕਾਂ ਮਗਰ ਘੁੰਮਦੇ ਹਾਂ, ਪਰ ਤੁਸੀਂ ਦੋਨੋਂ ਸਾਡੇ ਮਗਰ ਘੁੰਮਦੇ ਹੋ। ਉਸਨੇ ਕਿਹਾ ਥੋੜ੍ਹੇ ਦਿਨਾਂ ਬਾਅਦ ਨਸਬੰਦੀ ਆਪਰੇਸ਼ਨ ਕੈਂਪ ਲੱਗਣਾ ਹੈ ਅਤੇ ਮੈਂ ਤੁਹਾਨੂੰ ਉੱਥੇ ਲੈ ਜਾਵਾਂ। ਸਾਨੂੰ ਦੋਹਾਂ ਨੂੰ ਇਹ ਫਿਕਰ ਸੀ ਕਿ ਇਹ ਦੇਰੀ ਸਾਡੇ ਪਰਿਵਾਰ ਵਿੱਚ ਵਾਧਾ ਨਾ ਕਰ ਦੇਵੇ। ਖੈਰ, ਸਾਨੂੰ ਕੈਂਪ ਵਿੱਚ ਲਿਜਾ ਕੇ ਸਾਡੀ ਨਸਬੰਦੀ ਕਰ ਦਿੱਤੀ ਗਈ। ਅਸੀਂ ਲੱਤਾਂ ਚੌੜੀਆਂ ਕਰਕੇ ਹੌਲੀ ਹੌਲੀ ਘਰ ਪਹੁੰਚੇ ਤੇ ਦੋਨੋਂ ਇੱਕ ਮੰਜੇ ਤੇ ਬੈਠ ਗਏ। ਤਾਈ ਸਾਨੂੰ ਪੁੱਛਣ ਲੱਗੀ, ਤੁਸੀਂ ਹੌਲੀ ਹੌਲੀ ਕਿਉਂ ਤੁਰਦੇ ਸੀ, ਤੁਹਾਨੂੰ ਕੀ ਹੋਇਆ? ਮੈਂ ਕਿਹਾ ਤਾਈ ਅਸੀਂ ਆਪਰੇਸ਼ਨ ਕਰਾ ਕੇ ਆਏ ਹਾਂ। ਉਸਨੇ ਦੁਬਾਰਾ ਪੁੱਛਿਆ, ਕਾਹਦਾ ਆਪਰੇਸ਼ਨ, ਨਾ ਤੁਹਾਨੂੰ ਕੀ ਹੋਇਆ? ਤਾਈ ਦੇ ਮੁੰਡੇ ਨੇ ਕਿਹਾ ਅਸੀਂ ਨਸਬੰਦੀ ਕਰਵਾ ਕੇ ਆਏ ਹਾਂ। ਤਾਈ ਨੇ ਸਾਡੇ ਦੁਆਲੇ ਜੁੱਤੀ ਚੁੱਕ ਲਈ, ਲੱਗ ਪਈ ਸਾਨੂੰ ਗਾਲਾਂ ਕੱਢਣ, ਨਾ ਤੁਹਾਡੇ ਨਿਆਣਿਆਂ ਦੀਆਂ ਕਿਤੇ ਲਾਈਨਾਂ ਲੱਗ ਗਈਆਂ ਸੀ, ਤੁਸੀਂ ਕਿਉਂ ਕਰਾਇਆ ਹੁਣੇ ਆਪਰੇਸ਼ਨ?
ਉਸ ਨੇ ਸਾਡੇ ਬੈਠਿਆਂ ਦੇ ਹੀ ਢੂਹੀ 'ਚ ਚਾਰ ਚਾਰ ਜੁੱਤੀਆਂ ਮਾਰੀਆਂ। ਉਸ ਦੇ ਮੁੰਡੇ ਤੋਂ ਰਿਹਾ ਨਾ ਗਿਆ, ਉਸ ਤੋਂ ਕਹਿ ਹੀ ਹੋ ਗਿਆ, ਲਾਈਨਾਂ ਦਾ ਕੀ ਆ, ਲਾਈਨਾਂ ਲੱਗੀਆਂ ਤਾਂ ਅਸੀਂ ਤੁਹਾਡੀਆਂ ਹੀ ਦੇਖੀ ਜਾਂਦੇ। ਸਾਡੇ ਪਿੰਡ ਦਾ ਇੱਕ ਛੋਟਾ ਬੱਚਾ ਗਲਤੀ ਨਾਲ ਸਾਡੇ ਗੁਆਂਢੀ ਪਿੰਡ ਚਲਾ ਗਿਆ। ਉਸ ਪਿੰਡ ਵਾਲੇ ਉਸ ਨੂੰ ਉਸ ਦਾ ਨਾਂ ਤੇ ਪਿੰਡ ਦਾ ਨਾਂ ਪੁੱਛਣ। ਉਹ ਆਪਣਾ ਤੇ ਮਾਂ ਪਿਓ ਦਾ ਨਾਂ ਤਾਂ ਸਹੀ ਦੱਸੀ ਜਾਵੇ, ਪਰ ਪਿੰਡ ਦਾ ਨਾਂ ਜੋ ਉਸ ਦੀ ਭੂਆ ਦਾ ਪਿੰਡ ਸੀ ਉਹ ਦੱਸੀ ਜਾਵੇ। ਬੱਚੇ ਦੁਆਲੇ ਭੀੜ ਜੁੜੀ ਹੋਈ ਸੀ ਬਈ ਇੰਨਾ ਛੋਟਾ ਬੱਚਾ ਕਿਸ ਦਾ ਤੇ ਕਿਹੜੇ ਪਿੰਡ ਦਾ ਹੈ। ਸਾਡੇ ਪਿੰਡ ਦਾ ਇੱਕ ਬੰਦਾ ਵੀ ਉੱਥੇ ਪਹੁੰਚ ਗਿਆ। ਸਾਡੇ ਪਿੰਡ ਦੇ ਬੰਦੇ ਨੇ ਉਸ ਬੱਚੇ ਨੂੰ ਪਛਾਣ ਲਿਆ ਤੇ ਜੁੜੀ ਭੀੜ ਨੂੰ ਦੱਸਿਆ ਕਿ ਇਹ ਬੱਚਾ ਤਾਂ ਸਾਡੇ ਪਿੰਡ ਦਾ ਹੈ। ਉਸ ਨੇ ਬੱਚੇ ਦੇ ਮਾਂ ਪਿਓ ਦੀ ਪਛਾਣ ਵੀ ਦੱਸੀ। ਉਸ ਪਿੰਡ ਦੀਆਂ ਜਨਾਨੀਆਂ ਕਹਿਣ ਲੱਗੀਆਂ ਕਿ ਦੇਖੋ, ਇਸ ਦੇ ਘਰ ਵਾਲੇ ਵੀ ਨਿਆਣੇ ਦਾ ਖਿਆਲ ਨਹੀਂ ਰੱਖਦੇ, ਹਨੇਰਾ ਹੋਣ ਵਾਲਾ ਬੱਚਾ ਕਿਸੇ ਹੋਰ ਰਾਹੇ ਕੁਰਾਹੇ ਪੈ ਜਾਂਦਾ, ਫਿਰ ਬੱਚਿਆਂ ਬਾਰੇ ਇੰਨੀ ਅਣਗਹਿਲੀ ਥੋੜ੍ਹੋ ਕਰਨੀ ਚਾਹੀਦੀ ਹੈ। ਸਾਡੇ ਪਿੰਡ ਦਾ ਬੰਦਾ ਕਹਿੰਦਾ, ਘਰਦਿਆਂ ਨੂੰ ਨਿਆਣੇ ਬਾਰੇ ਅਜੇ ਥੋੜ੍ਹੋ ਪਤਾ ਲੱਗਣਾ, ਜਦੋਂ ਸੌਣ ਲੱਗਣਾ ਉਦੋਂ ਗਿਣਤੀ ਹੋਣੀ ਆ ਵੀ ਉਸ ਮੰਜੇ 'ਤੇ ਨਗ ਪੂਰੇ ਆ ਤੇ ਉਸ ਮੰਜੇ 'ਤੇ ਨਗ ਪੂਰੇ ਆ। ਜਦੋਂ ਇੱਕ ਅੱਧਾ ਨਗ ਘੱਟ ਲੱਗਣਾ ਉਦੋਂ ਟੋਲ ਪੈਣੀ ਆ ਵੀ ਇੱਕ ਨੱਕ ਇੱਕ ਨਗ ਕਿੱਥੇ ਗਿਆ। ਉੱਥੇ ਹੱਸ ਹੱਸ ਕੇ ਸਾਰੇ ਦੂਹਰੇ ਹੋ ਗਏ। ਉਕਤ ਬੰਦੇ ਨੇ ਉਸ ਬੱਚੇ ਨੂੰ ਲਿਆਂਦਾ ਤੇ ਉਸ ਦੇ ਘਰ ਵਾਲਿਆਂ ਦੇ ਹਵਾਲੇ ਕੀਤਾ। ਹੈਰਾਨੀ ਵਾਲੀ ਗੱਲ ਇਹ ਸੀ ਕਿ ਉਸ ਦੇ ਘਰ ਵਾਲਿਆਂ ਨੂੰ ਵੀ ਸੱਚਮੁੱਚ ਪਤਾ ਨਹੀਂ ਸੀ ਕਿ ਸਾਡਾ ਬੱਚਾ ਗੁਆਚ ਗਿਆ। ਵਿਦਵਾਨ ਦੱਸਦੇ ਹਨ ਕਿ ਗਰੀਬ ਤੇ ਅਨਪੜ੍ਹ ਲੋਕ ਜਿਨ੍ਹਾਂ ਕੋਲ ਮਨੋਰੰਜਨ ਦੇ ਸਾਧਨ ਨਹੀਂ ਹੁੰਦੇ, ਉਹਨਾਂ ਪਰਿਵਾਰਾਂ ਵਿੱਚ ਬੱਚਿਆਂ ਦੀ ਗਿਣਤੀ ਜ਼ਿਆਦਾ ਹੁੰਦੀ। ਵਿਸ਼ਵ ਵਿੱਚ ਜਨਸੰਖਿਆ ਵਜੋਂ ਸਾਡਾ ਸਥਾਨ ਦੂਜਾ ਹੈ, ਚੀਨ ਸਭ ਤੋਂ ਅੱਗੇ ਹੈ। ਚੀਨ ਨੇ ਆਬਾਦੀ ਤੇ ਕੰਟਰੋਲ ਕਰਨਾ ਸ਼ੁਰੂ ਕਰ ਦਿੱਤਾ। ਕੰਟਰੋਲ ਤਾਂ ਇੰਦਰਾ ਗਾਂਧੀ ਦੀ ਸਰਕਾਰ ਨੇ ਵੀ ਕਰਨਾ ਸ਼ੁਰੂ ਕੀਤਾ ਸੀ, ਪਰ ਲੋਕਾਂ ਨੇ ਉਸ ਦੀ ਸਰਕਾਰ ਦੇ ਹੀ ਤਵੇ ਮੂਧੇ ਪਾ ਦਿੱਤੇ। ਆਸ ਹੈ ਕਿ ਅਸੀਂ ਇਸ ਵਾਰ ਚੀਨ ਨੂੰ ਵੀ ਪਛਾੜ ਦੇਵਾਂਗੇ। ਅਸੀਂ ਕਿਸੇ ਤੋਂ ਕੁਝ ਨਹੀਂ ਸਿੱਖਿਆ, ਅਸੀਂ ਵਿਸ਼ਵ ਗੁਰੂ ਹਾਂ। ਜਿਸ ਨੇ ਸਿੱਖਣਾ ਭਾਈ ਸਾਤੋਂ ਸਿੱਖੇ, ਅਸੀਂ ਕਿਉਂ ਕਿਸੇ ਤੋਂ ਸਿੱਖੀਏ? ਜਨਗਣਨਾ ਵਿੱਚ ਇੱਕ ਕਾਲਮ ਮਾਂ ਭਾਸ਼ਾ ਭਾਵ ਮਾਂ ਬੋਲੀ ਦਾ ਵੀ ਹੋਵੇਗਾ। ਆਰ ਐਸ ਐਸ ਨੇ ਤਾਂ ਪੱਕਾ ਠਾਣਿਆ ਹੋਇਆ ਕਿ ਦੇਸ਼ ਨੂੰ ਇੱਕ ਭਾਸ਼ੀ ਮੁਲਕ ਬਣਾਉਣਾ ਹੀ ਬਣਾਉਣਾ, ਸਾਰੇ ਰਾਸ਼ਟਰ ਦੀ ਇੱਕੋ ਇੱਕ ਭਾਸ਼ਾ ਹਿੰਦੀ ਹੋਵੇਗੀ। ਇਸ ਗੱਲ ਤੇ ਪੂਰੇ ਦੇਸ਼ ਵਿੱਚ ਰੌਲਾ ਪੈ ਰਿਹਾ। ਦੱਖਣੀ ਭਾਰਤ ਵਾਲੇ ਜ਼ਿਆਦਾ ਤੱਤੇ ਹੋਏ ਫਿਰਦੇ ਆ। ਸਾਡਾ ਪੰਜਾਬ ਵੀ ਭਾਸ਼ਾ ਦੇ ਆਧਾਰ ਤੇ ਹੀ ਬਣਿਆ ਹੋਇਆ, ਜਿਵੇਂ ਬੰਗਾਲੀਆਂ ਦਾ ਬੰਗਾਲ, ਮਰਾਠੀਆਂ ਦਾ ਮਹਾਰਾਸ਼ਟਰ, ਗੁਜਰਾਤੀਆਂ ਦਾ ਗੁਜਰਾਤ ਤੇ ਰਾਜਸਥਾਨੀਆਂ ਦਾ ਰਾਜਸਥਾਨ। ਜਿਵੇਂ ਹਿੰਦੂ ਧਰਮ ਵਾਲੇ ਹਿੰਦੀ ਭਾਸ਼ਾ ਨੂੰ ਧਰਮ ਨਾਲ ਜੋੜ ਕੇ ਦੇਖਦੇ ਰਹੇ ਹਨ, ਇਸੇ ਤਰ੍ਹਾਂ ਸਿੱਖ ਧਰਮ ਵਾਲੇ ਵੀ ਪੰਜਾਬੀ ਨੂੰ ਧਰਮ ਨਾਲ ਜੋੜਨ ਦੀ ਬੇਵਕੂਫੀ ਕਰਦੇ, ਜਿਸ ਦਾ ਖਮਿਆਜਾ ਇਸ ਨੇ ਉੱਨੀ ਸੌ ਸੰਤਾਲੀ ਵਿੱਚ ਪੰਜਾਬ ਨੂੰ ਦੋ ਟੋਟੇ ਕਰਾ ਕੇ ਭੋਗਿਆ। ਉਸ ਤੋਂ ਵੀ ਇਹਨਾਂ ਨੇ ਸਬਕ ਨਹੀਂ ਸਿੱਖਿਆ।
ਉੱਨੀ ਸੌ ਛਿਆਹਠ ਵਿੱਚ ਹਰਿਆਣਾ ਪੰਜਾਬ ਵਿੱਚੋਂ ਕੱਢ ਕੇ ਵਿਸ਼ਾਲ ਪੰਜਾਬ ਸੂਬੇ ਨੂੰ ਇੱਕ ਛੋਟੀ ਜਿਹੀ ਸੂਬੀ ਬਣਾ ਕੇ ਰੱਖ ਦਿੱਤਾ। ਸਿੱਖ ਨੇਤਾਵਾਂ ਦੀ ਸੌੜੀ ਸੋਚ ਨੇ ਦੂਸਰੇ ਪੰਜਾਬੀ ਭਰਾਵਾਂ ਨੂੰ ਪਿਆਰ ਤੇ ਵਿਸ਼ਵਾਸ ਵਿੱਚ ਲੈਣ ਦੀ ਬਜਾਏ ਇਸ ਤਰ੍ਹਾਂ ਦਾ ਮਾਹੌਲ ਪੈਦਾ ਕੀਤਾ ਕਿ ਦੂਸਰੇ ਸਮਾਜ ਇਹਨਾਂ ਤੋਂ ਦੂਰ ਹੋ ਗਏ। ਸਾਡੇ ਪਿੰਡ ਦੇ ਬਜ਼ੁਰਗ ਦੱਸਦੇ ਹਨ ਕਿ ਦਲਿਤ ਲੋਕਾਂ ਨੂੰ ਭਰੋਸੇ ਵਿੱਚ ਲੈਣ ਦੀ ਬਜਾਏ ਜਬਰੀ ਪੰਜਾਬੀ ਲਿਖਾਉਣ ਲਈ ਮਜਬੂਰ ਕੀਤਾ। ਉਹ ਉਸ ਸਮੇਂ ਨੂੰ ਹਿੰਦੀ ਪੰਜਾਬੀ ਰੌਲੇ ਵਜੋਂ ਯਾਦ ਕਰਦੇ ਹਨ। ਜਿਵੇਂ ਕਿ ਅਕਸਰ ਹੁੰਦਾ ਹੀ ਹੈ ਕਿ ਜੇ ਇਹ ਛੋਟੇ ਗਰੀਬ ਗੁਰਬੇ ਲੋਕ ਉਹਨਾਂ ਦੀ ਕੋਈ ਵੀ ਗੱਲ ਨਾ ਮੰਨਣ ਤਾਂ ਇਹਨਾਂ ਕੰਮੀ ਕਮੀਣਾਂ ਦੀ ਨਾਕਾਬੰਦੀ ਕਰਦੇ। ਖੇਤਾਂ ਵਿੱਚ ਜਿਹੜੇ ਇਹਨਾਂ ਨੂੰ ਬੰਦਾ ਸਿੰਘ ਬਹਾਦਰ ਵਰਗਿਆਂ ਦੀਆਂ ਕੁਰਬਾਨੀਆਂ ਬਦੌਲਤ ਮਿਲੇ ਹਨ, ਇਹਨਾਂ ਖੇਤਾਂ ਵਿੱਚ ਇਹਨਾਂ ਕਮੀਣਾਂ ਦਾ ਵੜਨਾ ਬੰਦ ਕਰ ਦਿਓ। ਇਹਨਾਂ ਦੇ ਪਸ਼ੂ ਨੂੰ ਜਦੋਂ ਚਾਰਾ ਨਾ ਮਿਲਿਆ, ਜੰਗਲ ਪਾਣੀ ਜਾਣ ਲਈ ਖੇਤ ਨਾ ਮਿਲੇ, ਤਾਂ ਇਹਨਾਂ ਦੀ ਕੀ ਮਜਾਲ ਹੈ ਇਹ ਸਾਡੀ ਗੱਲ ਨਾ ਮੰਨਣ। ਗੁਰੂ ਸਾਹਿਬਾਨਾਂ ਨੇ ਜਿਨ੍ਹਾਂ ਕੰਮੀ ਕਮੀਣਾਂ ਨੂੰ ਗਲ ਨਾਲ ਲਾਇਆ, ਰੰਗਰੇਟੇ ਗੁਰੂ ਕੇ ਬੇਟੇ ਕਿਹਾ, ਸਰਦਾਰਾਂ ਦੀਆਂ ਪਦਵੀਆਂ ਦਿੱਤੀਆਂ, ਉਹਨਾਂ ਨੂੰ ਸਬਕ ਸਿਖਾਉਣ ਲਈ ਇਹ ਮਨੂ ਦਾ ਰੋਲ ਨਿਭਾਉਂਦੇ ਰਹੇ। ਬਜ਼ੁਰਗ ਦੱਸਦੇ ਹਨ ਕਿ ਉਸ ਸਮੇਂ ਲੋਹਾਰਾਂ, ਕਾਰਖਾਨੇਦਾਰਾਂ ਨੇ ਸਾਡੀ ਬਾਂਹ ਫੜੀ, ਪਸ਼ੂਆਂ ਲਈ ਚਾਰਾ ਸ਼ਹਿਰ ਤੋਂ ਮੰਗਵਾ ਕੇ ਦਿੱਤਾ, ਜੰਗਲ ਪਾਣੀ ਲਈ ਵੀ ਉਹਨਾਂ ਕਾਰਖਾਨੇ ਦੀਆਂ ਬਣੀਆਂ ਟਾਇਲਟਾਂ ਨੂੰ ਖੋਲ੍ਹ ਦਿੱਤਾ। ਪੰਜਾਬੀ ਦਾ ਨਾਵਲਕਾਰ ਜਸਵੰਤ ਸਿੰਘ ਕਮਲਾ ਇੱਕ ਇੰਟਰਵਿਊ ਵਿੱਚ ਕਹਿੰਦਾ ਹੈ ਕਿ ਸਾਡੇ ਸਿੱਖ ਲੀਡਰ ਸਿਆਣੇ ਨਹੀਂ ਸਨ। ਜਦੋਂ ਡਾਕਟਰ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸਿੱਖ ਬਣਨ ਲਈ ਸ਼੍ਰੀ ਹਰਿਮੰਦਰ ਸਾਹਿਬ ਆਏ ਸਨ, ਜੇ ਉਹਨਾਂ ਨੂੰ ਇਹ ਸਿੱਖ ਬਣਾ ਲੈਂਦੇ ਤਾਂ ਭਾਰਤ ਵਿੱਚ ਬਹੁਗਿਣਤੀ ਅੱਜ ਸਿੱਖਾਂ ਦੀ ਹੋਣੀ ਸੀ। ਅੱਜ ਦੇ ਲੀਡਰ ਕਿਹੜਾ ਸਿਆਣੇ ਹੋ ਗਏ ਹਨ, ਉਹਨਾਂ ਦਲਿਤਾਂ ਨੂੰ ਪੂਰੀ ਤਰ੍ਹਾਂ ਗਲੋਂ ਲਾਹ ਦਿੱਤਾ ਹੈ। ਕਦੇ ਸਹਿਜਧਾਰੀ ਸਿੱਖ ਹੋਣ ਨਾਤੇ ਅਸੀਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਚੋਣਾਂ ਵਿੱਚ ਵੋਟਾਂ ਪਾ ਦਿੰਦੇ ਸੀ, ਹੁਣ ਉਹ ਅਧਿਕਾਰ ਵੀ ਸਾਡਾ ਖੋਹ ਲਿਆ। ਸਿੱਖੀ ਸਿੱਖੀ ਦਾ ਰੌਲਾ ਪਾਉਣ ਦੀ ਬਜਾਏ ਜੇ ਕਿਤੇ ਇੱਥੇ ਪੰਜਾਬੀ ਪੰਜਾਬੀ ਦਾ ਰੌਲਾ ਪਾਉਂਦੇ ਤਾਂ ਪੰਜਾਬ ਦਾ ਇਹ ਹਾਲ ਨਹੀਂ ਸੀ ਹੋਣਾ। ਇੱਕ ਸਕੂਲ ਮਾਸਟਰ ਮਰਦਮਸ਼ੁਮਾਰੀ ਕਰਨ ਲਈ ਇੱਕ ਪਿੰਡ ਵਿੱਚ ਚਲੇ ਗਿਆ। ਪਿੰਡ ਵਿੱਚ ਇੱਕ ਦੋ ਬ੍ਰਾਹਮਣਾਂ ਦੇ ਘਰ ਵੀ ਸਨ। ਇੱਕ ਘਰ ਵਿੱਚ ਉਹ ਘਰ ਦੇ ਨੌਜਵਾਨ ਤੋਂ ਸਾਰੀ ਜਾਣਕਾਰੀ ਲੈ ਕੇ ਰਜਿਸਟਰ ਉੱਤੇ ਲਿਖਦਾ ਰਿਹਾ। ਲਿਖਦਿਆਂ ਲਿਖਦਿਆਂ ਉਹ ਸਵਾਲ ਕਰ ਬੈਠਾ, ਤੁਹਾਡੀ ਮਾਤ ਭਾਸ਼ਾ ਕਿਹੜੀ ਆ? ਉਸ ਨੌਜਵਾਨ ਨੂੰ ਗੁੱਸਾ ਆ ਗਿਆ ਤੇ ਮਾਸਟਰ ਨੂੰ ਕਹਿਣ ਲੱਗਾ, ਮਾਰੂ ਮੈਂ ਤੇਰੇ ਘੁਮਾ ਕੇ ਥੱਪੜ। ਉਸ ਮਾਸਟਰ ਦੇ ਤੌਰ ਘੁੰਮ ਗਏ। ਅਚਾਨਕ ਇਸ ਜਵਾਬ ਦਾ ਉਸਨੇ ਸੋਚਿਆ ਵੀ ਨਹੀਂ ਸੀ। ਉਹ ਬੋਲਿਆ, ਮਾ ਪੰਡਤ ਜੀ ਕੀ ਹੋਇਆ, ਮੈਂ ਤੁਹਾਨੂੰ ਕੁਝ ਗਲਤ ਕਹਿ ਬੈਠਾ? ਉਹ ਨੌਜਵਾਨ ਬੋਲਿਆ, ਮੈਂ ਜਦ ਤੋਂ ਤੁਹਾਡੇ ਨਾਲ ਕਿਸ ਭਾਸ਼ਾ ਵਿੱਚ ਭੌਂਕ ਰਿਹਾ, ਕੀ ਤੁਹਾਨੂੰ ਨਹੀਂ ਪਤਾ?
ਤੁਹਾਨੂੰ ਮਾਸਟਰ ਕਿਸ ਨੇ ਬਣਾ ਦਿੱਤਾ? ਮੈਨੂੰ ਪਤਾ ਤੁਹਾਡੇ ਦਿਮਾਗ ਵਿੱਚ ਕੀ ਚੱਲ ਰਿਹਾ। ਤੁਸੀਂ ਸੋਚਦੇ ਹੋਣੇ ਆ ਕਿ ਅਸੀਂ ਬ੍ਰਾਹਮਣ ਹਾਂ ਤਾਂ ਅਸੀਂ ਆਪਣੀ ਮਾਤ ਭਾਸ਼ਾ ਹਿੰਦੀ ਲਿਖਾਵਾਂਗੇ। ਮੈਂ ਤੁਹਾਨੂੰ ਦੱਸ ਦਿਆਂ ਕਿ ਸਾਡਾ ਧਰਮ ਬ੍ਰਾਹਮਣ ਹੈ, ਮਾਤ ਭਾਸ਼ਾ ਪੰਜਾਬੀ ਹੈ, ਹਿੰਦੀ ਨਹੀਂ। ਅਸੀਂ ਪੰਜਾਬੀ ਬੋਲਦੇ ਹਾਂ ਤੇ ਸਾਡੀ ਮਾਤ ਭਾਸ਼ਾ ਪੰਜਾਬੀ ਹੀ ਲਿਖੋ। ਇਪਟਾ ਦਾ ਅਦਾਕਾਰ ਬਲਰਾਜ ਸਾਹਨੀ ਕਈ ਭਾਸ਼ਾਵਾਂ ਦਾ ਗਿਆਤਾ ਸੀ। ਉਹ ਆਪਣੇ ਦਸਤਖਤ ਪੰਜਾਬੀ ਵਿੱਚ ਹੀ ਕਰਦਾ ਸੀ ਤੇ ਉਸ ਨੂੰ ਪੰਜਾਬੀ ਮਾਂ ਦਾ ਸਪੂਤ ਹੋਣ ਤੇ ਮਾਣ ਸੀ। ਇੱਕ ਸਾਹਿਤਕ ਸਮਾਗਮ ਵਿੱਚ ਸਟੇਜ ਤੇ ਬੋਲ ਰਿਹਾ ਵਕਤਾ ਕਹਿ ਬੈਠਾ ਕਿ ਨੌਜਵਾਨ ਸਿਰ ਦਾੜ੍ਹੀਆਂ ਮੁੰਨਵਾਈ ਜਾਂਦੇ ਆ, ਪੰਜਾਬੀਅਤ ਨੂੰ ਬਹੁਤ ਵੱਡਾ ਨੁਕਸਾਨ ਹੋਈ ਜਾ ਰਿਹਾ। ਮੈਂ ਪੰਡਾਲ ਵਿੱਚ ਉੱਠ ਕੇ ਉਸ ਨੂੰ ਟੋਕਦਿਆਂ ਪੁੱਛਿਆ ਕਿ ਕੀ ਸਿੱਖ ਹੋਣਾ ਹੀ ਪੰਜਾਬੀ ਹੋਣਾ ਹੈ? ਕੀ ਵਾਰਿਸ ਸ਼ਾਹ, ਬੁੱਲ੍ਹੇ ਸ਼ਾਹ, ਸ਼ੇਖ ਫਰੀਦ ਤੇ ਸੁਲਤਾਨ ਬਾਹੂ ਨੂੰ ਤੁਸੀਂ ਪੰਜਾਬੀ ਨਹੀਂ ਮੰਨਦੇ? ਕੀ ਬਲਰਾਜ ਸਾਹਨੀ, ਸ਼ਿਵ ਕੁਮਾਰ ਬਟਾਲਵੀ, ਨੰਦ ਲਾਲ ਨੂਰਪੁਰੀ, ਧਨੀ ਰਾਮ ਚਾਤ੍ਰਿਕ ਨੂੰ ਤੁਸੀਂ ਪੰਜਾਬੀ ਨਹੀਂ ਮੰਨਦੇ? ਜੇ ਇਹਨਾਂ ਨੂੰ ਤੁਸੀਂ ਪੰਜਾਬੀ ਨਹੀਂ ਮੰਨਦੇ ਤਾਂ ਅਸੀਂ ਦਲਿਤ ਸਿਰ ਘਸੇ ਤੁਹਾਡੀਆਂ ਨਜ਼ਰਾਂ ਵਿੱਚ ਕਿੱਥੋਂ ਪੰਜਾਬੀ ਹੋਣੇ? ਉਹ ਵਕਤਾ ਉਸੇ ਸਟੇਜ ਉੱਤੇ ਆਪਣੀ ਗਲਤੀ ਮੰਨ ਕੇ ਛੁੱਟਿਆ। ਇੱਦਾਂ ਦੀ ਸੋਚ ਵਾਲਿਆਂ ਨੇ ਪੰਜਾਬੀਅਤ ਦਾ ਬਹੁਤ ਵੱਡਾ ਨੁਕਸਾਨ ਕੀਤਾ। ਪੰਜਾਬ ਵਿੱਚ ਦੋ ਕੇਂਦਰੀ ਪੰਜਾਬੀ ਲੇਖਕ ਸਭਾਵਾਂ ਹਨ। ਪੰਜਾਬ ਵਿੱਚ ਸੈਂਕੜੇ ਸੈਂਕੜੇ ਸਾਹਿਤ ਸਭਾਵਾਂ ਇਹਨਾਂ ਲੇਖਕ ਸਭਾਵਾਂ ਨਾਲ ਜੁੜੀਆਂ ਹੋਈਆਂ ਹਨ। ਪੰਜਾਬੀ ਪੰਜਾਬੀ ਕੂਕਦੀਆਂ ਇਹ ਦੋਨੋਂ ਲੇਖਕ ਸਭਾਵਾਂ ਪੰਜਾਬ ਵਿੱਚ ਪੰਜਾਬੀ ਭਾਸ਼ਾ ਅੱਜ ਤੱਕ ਲਾਗੂ ਨਹੀਂ ਕਰਵਾ ਸਕੀਆਂ। ਜ਼ਿਆਦਾਤਰ ਇਹਨਾਂ ਪੰਜਾਬੀ ਲੇਖਕਾਂ ਦੇ ਬੱਚੇ ਉਹਨਾਂ ਸਕੂਲਾਂ ਵਿੱਚ ਪੜ੍ਹਦੇ ਹਨ ਜਿੱਥੇ ਪੰਜਾਬੀ ਬੋਲਣਾ ਵੀ ਮਨ੍ਹਾ ਹੈ। ਚਾਹੀਦਾ ਤਾਂ ਇਹ ਸੀ ਕਿ ਦੋਨੋਂ ਕੇਂਦਰੀ ਪੰਜਾਬੀ ਲੇਖਕ ਸਭਾਵਾਂ ਦੋਨਾਂ ਪੰਜਾਬਾਂ ਨੂੰ ਇੱਕ ਕਰਨ ਲਈ ਅੰਦੋਲਨ ਚਲਾਉਂਦੀਆਂ, ਜਿਵੇਂ ਕਿ ਮੁਹਾਵਰਾ ਹੈ ਕਿ ਮੁੱਲਾਂ ਦੀ ਦੌੜ ਮਸੀਤਾਂ ਤਾਈਂ। ਬਸ ਸਾਡੇ ਜ਼ਿਆਦਾਤਰ ਲੇਖਕਾਂ ਦੀ ਦੌੜ ਵੀ ਸਰਕਾਰੀ ਇਨਾਮਾਂ ਤੱਕ ਜਾ ਕੇ ਮੁੱਕ ਜਾਂਦੀ। ਸਰਕਾਰੀ ਇਨਾਮਾਂ ਦੀਆਂ ਕੁਲਫੀਆਂ ਹਰ ਸਾਲ ਇਹਨਾਂ ਦਾ ਮੂੰਹ ਬੰਦ ਕਰ ਦਿੰਦੀਆਂ। ਪੰਜਾਬੀ ਲੇਖਕਾਂ ਵਿੱਚੋਂ ਇੱਕ ਹੀ ਸ਼ਦਾਈ ਬੰਦਾ ਹੈ ਜਸ ਤੇਜਵੰਤ ਸਿੰਘ ਮਾਨ, ਜਿਹੜਾ ਅੰਗਰੇਜ਼ੀ ਭਾਸ਼ਾ ਵਿੱਚ ਸੱਦਾ ਪੱਤਰ ਦੇਣ ਆਏ ਬੰਦੇ ਨੂੰ ਕਹਿੰਦਾ ਹੈ ਕਿ ਜੇ ਮੈਨੂੰ ਸੱਦਣਾ ਹੈ ਤਾਂ ਪੰਜਾਬੀ ਵਿੱਚ ਸੱਦ, ਅੰਗਰੇਜ਼ੀ ਵਿੱਚ ਬੁਲਾਇਆ ਤਾਂ ਮੈਂ ਤੇਰੇ ਨਹੀਂ ਆਵਾਂਗਾ। ਕਿੰਨੇ ਕੁ ਸਦਾਈ ਹਨ ਇਸ ਤਰ੍ਹਾਂ ਦੇ ਪੰਜਾਬ ਵਿੱਚ। ਨਾਲੇ ਜਿਹੜੇ ਸਿੱਖ ਮਹਾਰਾਜਾ ਰਣਜੀਤ ਸਿੰਘ ਨੂੰ ਸ਼ੇਰੇ ਪੰਜਾਬ ਸ਼ੇਰੇ ਪੰਜਾਬ ਕਹਿ ਕਹਿ ਕੇ ਨਹੀਂ ਥੱਕਦੇ, ਪੰਜਾਬੀ ਤਾਂ ਉਸਦੇ ਰਾਜ ਵਿੱਚ ਵੀ ਲਾਗੂ ਨਹੀਂ ਸੀ ਹੋਈ। ਪੰਜਾਬ ਵਿੱਚ ਇੱਕ ਨਵਾਂ ਰੌਲਾ ਪੈ ਰਿਹਾ, ਪਿੰਡ ਪਿੰਡ ਕੰਧਾਂ ਤੇ ਬੈਨਰ ਲੱਗ ਰਹੇ ਹਨ ਕਿ ਜਨਗਣਨਾ ਵਿੱਚ ਰਵਿਦਾਸੀਏ ਭਾਈਚਾਰੇ ਨੂੰ ਆਪਣਾ ਧਰਮ ਲਿਖਾਉਣਾ ਚਾਹੀਦਾ ਹੈ ਤਾਂ ਰਵਿਦਾਸੀਆ ਧਰਮ ਹੀ ਲਿਖਵਾਉਣਾ ਚਾਹੀਦਾ ਹੈ। ਬਹੁਤ ਸਾਰੇ ਰਵਿਦਾਸੀਏ ਡੇਰੇਦਾਰ ਦਾਰਾਂ ਵੱਲੋਂ ਪਿਛਲੇ ਦਿਨੀਂ ਇੱਕ ਕਨਵੈਨਸ਼ਨ ਵੀ ਕੀਤੀ ਗਈ, ਜਿਸ ਵਿੱਚ ਮਤਾ ਪਾਸ ਕੀਤਾ ਗਿਆ। ਕਈ ਡੇਰੇਦਾਰ ਆਦਿ ਧਰਮ ਵੀ ਲਿਖਵਾਉਣ ਲਈ ਕਹਿ ਰਹੇ ਹਨ। ਕੁਝ ਵਿਦਵਾਨ ਕਹਿ ਰਹੇ ਹਨ ਕਿ ਰਵਿਦਾਸੀਆ ਧਰਮ ਰਜਿਸਟਰਡ ਨਹੀਂ ਹੈ, ਅਗਰ ਤੁਸੀਂ ਇਹ ਧਰਮ ਲਿਖਵਾਉਂਦੇ ਹੋ ਤਾਂ ਤੁਹਾਡੀ ਗਿਣਤੀ ਅਦਰ ਵਿੱਚ ਹੋ ਜਾਵੇਗੀ, ਜਿਸ ਦਾ ਰਵਿਦਾਸੀਆ ਸਮਾਜ ਨੂੰ ਕੋਈ ਫਾਇਦਾ ਨਹੀਂ ਹੋਵੇਗਾ। ਡੇਰੇਦਾਰ ਕਹਿ ਰਹੇ ਹਨ ਕਿ ਲੋਕ ਧਰਮ ਨੂੰ ਰਜਿਸਟਰਡ ਕਰਨ ਲਈ ਰਾਸ਼ਟਰਪਤੀ ਨੂੰ ਟੈਲੀਗ੍ਰਾਮਾਂ ਕਰਨ। ਇਹ ਸਥਿਤੀ ਤਾਂ ਉਧਰੋਂ ਆਈ ਜੰਨ ਬਿੰਨੋ ਕੁੜੀ ਦੇ ਕੰਨ ਵਾਲੀ ਹੋ ਗਈ ਹੈ। ਆਦਿ ਧਰਮ ਮੰਡਲ ਵਿੱਚ ਦੋ ਜਾਤਾਂ ਰਵਿਦਾਸੀਏ ਤੇ ਬਾਲਮੀਕੀ ਇਕੱਠੇ ਹੋਏ ਸਨ। ਮਹਾ ਪੰਜਾਬ ਵਿੱਚ ਅੱਠ ਰਿਜ਼ਰਵ ਸੀਟਾਂ ਵਿੱਚੋਂ ਉਹਨਾਂ ਸੱਤ ਸੀਟਾਂ ਜਿੱਤ ਲਈਆਂ ਸਨ। ਉਸੇ ਵੇਲੇ ਦੀ ਜਨਸੰਘ ਦੇ ਕੰਨ ਉਦੋਂ ਹੀ ਖੜ੍ਹੇ ਹੋ ਗਏ ਸਨ ਕਿ ਜੇ ਅੱਜ ਦੋ ਤਾਂ ਕੱਲ੍ਹ ਨੂੰ ਦੋ ਤੋਂ ਜ਼ਿਆਦਾ ਜਾਤਾਂ ਵੀ ਇਕੱਠੀਆਂ ਹੋ ਸਕਦੀਆਂ ਹਨ। ਉਦੋਂ ਤੋਂ ਹੀ ਉਹਨਾਂ ਡੇਰੇਦਾਰਾਂ ਨੂੰ ਹਵਾ ਦੇਣੀ ਸ਼ੁਰੂ ਕਰ ਦਿੱਤੀ, ਜਿਨ੍ਹਾਂ ਡੇਰਿਆਂ ਵਿੱਚ ਆਰ ਐਸ ਐਸ ਮੁਖੀ ਮੋਹਨ ਭਗਵਤ ਅਕਸਰ ਗੇੜੀਆਂ ਲਾਉਂਦਾ ਹੈ। ਕੀ ਉਹ ਉਹਨਾਂ ਦੇ ਪ੍ਰਸ਼ਾਦੇ ਛਕਣ ਆਉਂਦਾ ਹੈ? ਕਿਹੜਾ ਕਿਹੜਾ ਡੇਰੇਦਾਰ ਆਰ ਐਸ ਐਸ ਦੀ ਜੇਬ ਵਿੱਚ ਹੈ, ਕਿਸੇ ਤੋਂ ਕੁਝ ਛੁਪਿਆ ਹੋਇਆ ਨਹੀਂ। ਜੇ ਹਰ ਜਾਤ ਦਾ ਆਪਣਾ ਵੱਖਰਾ ਧਰਮ ਬਣ ਜਾਵੇਗਾ ਤਾਂ ਬਹੁਜਨਾਂ ਦੇ ਸਾਢੇ ਛੇ ਹਜ਼ਾਰ ਧਰਮ ਬਣ ਜਾਣਗੇ। ਫਿਰ ਬਹੁਜਨਾਂ ਦੀ ਸ਼ਕਤੀ ਇੱਕ ਹੋ ਪਾਏਗੀ? ਕੀ ਬਹੁਜਨਾਂ ਦਾ ਰਾਜ ਸੱਤਾ ਦਾ ਸੁਪਨਾ ਪੂਰਾ ਹੋ ਸਕੇਗਾ? ਇਸ ਚੱਕਰਵਿਊਹ ਚੋਂ ਸਾਡਾ ਮੂਲ ਨਿਵਾਸੀ ਸਮਾਜ ਕਿਵੇਂ ਨਿਕਲੇ? ਬੁੱਧੀਜੀਵੀ ਸਿਰ ਜੋੜ ਕੇ ਬੈਠਣ। ਬੁੱਧ ਧੰਮ ਵੀ ਸਾਡਾ ਹੈ ਤੇ ਸਿੱਖ ਪੰਥ ਵੀ ਸਾਡਾ ਹੈ। ਸਿੱਖੀ ਪੰਥ ਉੱਤੇ ਆਰ ਐਸ ਐਸ ਸੋਚ ਭਾਰੂ ਹੋਣ ਕਰਕੇ ਹੀ ਕਥਿਤ ਉੱਚੀਆਂ ਜਾਤਾਂ ਤੱਕ ਸਿਮਟ ਗਿਆ ਤੇ ਦਲਿਤ ਹਾਸ਼ੀਏ ਤੇ ਧੱਕੇ ਗਏ। ਅਸੀਂ ਗਿਆਨੀ ਦਿੱਤ ਸਿੰਘ ਵਾਂਗ ਸਿੱਖ ਧਰਮ ਤੇ ਮੁੜ ਆਪਣਾ ਹੱਕ ਜਤਾ ਸਕਦੇ ਹਾਂ। ਸਿੱਖੀ ਦੀਆਂ ਨੀਹਾਂ ਵਿੱਚ ਸਾਡੇ ਪੁਰਖਿਆਂ ਦੇ ਸਿਰ ਹਨ। ਇਹ ਕਿਸੇ ਇੱਕ ਜਾਤ ਵਾਲਿਆਂ ਦੀ ਜਗੀਰ ਨਹੀਂ ਹੈ। ਜੇ ਤਥਾਗਤ ਬੁੱਧ ਤੋਂ ਲੈ ਕੇ ਕ੍ਰਾਂਤੀਕਾਰੀ ਸ਼੍ਰੋਮਣੀ ਸੰਤ ਗੁਰੂਆਂ ਤੇ ਸਿੱਖ ਗੁਰੂਆਂ ਤੱਕ ਇੱਕ ਹੀ ਵਿਚਾਰਧਾਰਾ ਹੈ, ਵਿਚਾਰਾਂ ਦੀ ਕੋਈ ਭਿੰਨਤਾ ਨਹੀਂ, ਤਾਂ ਫਿਰ ਹੋਰ ਧਰਮ ਬਣਾਉਣ ਦੀ ਕੀ ਜ਼ਰੂਰਤ ਪੈ ਗਈ? ਮੇਰਾ ਵਿਚਾਰ ਹੈ ਕਿ ਸਾਨੂੰ ਜਨਗਣਨਾ ਵਿੱਚ ਜਾਂ ਤਾਂ ਬੁੱਧ ਧਰਮ ਲਿਖਾਉਣਾ ਚਾਹੀਦਾ ਹੈ ਜਾਂ ਫਿਰ ਫਿਰ ਸਿੱਖ ਧਰਮ। ਬਹੁਜਨ ਸਮਾਜ ਨੂੰ ਐਵੇਂ ਕਿਸੇ ਹੋਰ ਗੁੰਮਰਾਹਕੁੰਨ ਪ੍ਰਚਾਰ ਵਿੱਚ ਨਹੀਂ ਉਲਝਣਾ ਚਾਹੀਦਾ। ਧੰਨਵਾਦ।